ਸਤਿ ਸ੍ਰੀ ਅਕਾਲ ਜੀ, ਮੈਂ ਪਰਮਿੰਦਰ ਸਿੰਘ, ਪਿੰਡ ਪਪੜੌਦੀ, ਬਲਾਕ ਸਮਰਾਲਾ। ਇਹ ਮਲਚਿੰਗ ਆਪਣੇ ਸਰਫੇਸ ਸੀਡਰ ਨਾਲ ਬੀਜੀ ਹੋਈ ਆ ਕਣਕ। ਇਹ ਪਿਛਲੇ ਸਾਲ ਵੀ ਬੀਜੀ ਦੀ, ਐਤਕੀ ਆਪਣਾ ਦੂਜਾ ਸਾਲ ਆ ਸਰਫੇਸ ਸੀਡਰ ਨਾਲ। ਇਹ ਛੱਬੀ ਅਕਤੂਬਰ ਦੀ ਬੀਜੀ ਹੋਈ ਆ।
ਕਿੰਨਾ ਰਕਬਾ ਲਾਇਆ ਜੀ ਆਪਣੇ ਇਸ ਵਾਰ?
ਇਹ ਇਸ ਸਾਲ ਪੰਜ ਏਕੜ ਆ।
ਪੰਜ ਕਿੱਲੇ।
ਪੰਜ ਕਿੱਲੇ ਆ ਜੀ।
ਠੀਕ ਹੈ ਜੀ।
ਤੇ ਬਹੁਤ ਵਧੀਆ ਪਿਛਲੇ ਸਾਲ ਝਾੜ ਰਿਹਾ।
ਹਾਂਜੀ।
ਐਤਕੀ ਵੀ ਆ ਦੇਖੋ ਤੁਹਾਡੇ ਹੁਣ ਸਾਹਮਣੇ ਖੜੀ ਆ।
ਬਿਜਾਈ ਦਾ ਖਰਚਾ ਕਿੰਨਾ ਘਟਿਆ?
ਬਿਜਾਈ ਦਾ ਖਰਚਾ ਤਾਂ ਕੁਛ ਵੀ ਨਾ ਮੰਨੋ, ਜਿੰਨਾ ਆਪਾਂ ਕਟਰ ਫੇਰਦੇ ਆ ਪਰਾਲੀ ਤੇ, ਸਿਰਫ ਇੱਕ ਕਟਰ ਦਾ ਹੀ ਖਰਚਾ।
ਪਰਾਲੀ। ਯਾਨੀ ਜਿਹੜੇ ਕਿਸਾਨਾਂ ਨੂੰ ਬੇਲਰ ਵਾਲੇ ਲੱਭਦੇ ਨਹੀਂ ਉਹਨਾਂ ਦਿਨਾਂ 'ਚ, ਉਹਨਾਂ ਲਈ ਇਹ ਵੀਡੀਓ ਬਹੁਤ ਅਹਿਮ ਆ ਫਿਰ।
ਬਹੁਤ ਫਾਇਦੇਮੰਦ ਆ ਜੀ ਸਾਡੇ ਹੁਣ।
ਗਿੱਲ ਸੁੱਕੇ, ਬਿਲਕੁਲ ਸੁੱਕੇ ਖੇਤ 'ਚ ਛਿੱਟਾ ਦਿੱਤਾ ਤੁਸੀਂ।
ਇਹ ਖੇਤ ਦੇ ਨਾਲ ਅਸੀਂ ਜੀਰੀ ਇਕੱਠੀ ਵੱਢੀ ਤੀ, ਉਹ ਸਾਹਮਣੇ ਖੇਤ ਵਾਲੇ ਦੇ, ਤੇ ਉਹਨੂੰ ਰੌਣੀ ਕਰਨੀ ਪੈ ਗਈ, ਅਸੀਂ ਪਰਾਲੀ ਇਹਦੇ ਨਾਲ ਸਰਫੇਸ ਸੀਡਰ ਨਾਲ ਬੀਜਤੀ, ਪਾਣੀ ਲਾਤਾ।
ਹਾਂਜੀ। ਹਾਂਜੀ। ਪਾਣੀ ਲਾਤਾ ਬਾਅਦ 'ਚ।
ਉਹਦੀ ਗੁੱਲੀ ਡੰਡੇ ਦੀ ਸਮੱਸਿਆ ਬਹੁਤ ਘੱਟ,
ਗੁੱਲੀ ਡੰਡੇ ਦੀ ਸਮੱਸਿਆ ਕਿੰਨੀ ਆ? ਯਾਨੀ ਜਿਹੜਾ ਆਪਾਂ ਵਾਹ ਵਹੀਆ ਕਰਕੇ ਰਵਾਇਤੀ ਢੰਗ ਨਾਲ ਲਾਉਂਦੇ, ਉਹਦੇ ਨਾਲੋਂ ਗੁੱਲੀ ਡੰਡੇ ਦੀ ਸਮੱਸਿਆ ਕਾਫੀ ਇਹ 'ਚ ਘੱਟ ਗਈ।
ਬ- ਬਹੁਤ ਘੱਟ ਹੈਗੀ, ਜ਼ਰੂਰ ਘੱਟ ਹੈ। ਮੈਂ ਇਹ ਵੀ ਨਹੀਂ ਕਹਿੰਦਾ ਵੀ ਬਿਲਕੁਲ ਹੀ ਗੁੱਲੀ ਡੰਡਾ ਨਹੀਂ ਹੁੰਦਾ, ਬਹੁਤ ਘੱਟ ਹੁੰਦੀ ਹੈ।
ਅੱਛਾ ਜੀ। ਹਾਂ ਹਾਂ, ਬਿਲਕੁਲ ਠੀਕ ਹੈ। ਅਤੇ ਜਿਹੜਾ ਮਲਚਿੰਗ ਤਕਨੀਕ ਆ, ਜਿਹ 'ਚ ਬਿਜਾਈ ਦਾ ਖਰਚਾ ਘੱਟਦਾ, ਗੁੱਲੀ ਡੰਡੇ ਦਾ ਖਰਚਾ ਘੱਟਦਾ, ਝਾੜ ਕਿਵੇਂ ਰਿਹਾ ਆਪਣਾ?
ਝਾੜ ਪਿਛਲੇ ਸਾਲ ਸਾਡਾ ਤੇਈ ਕੁਇੰਟਲ ਨੱਬੇ ਕਿਲੋ ਦਾ ਸੀਗਾ, ਤੇ ਬਾਕੀ ਕਈ ਬੰਦਿਆਂ ਦਾ ਵੱਧ ਵੀ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਥੋੜ੍ਹਾ ਜਿਹਾ ਇੱਥੇ ਗੋਲੇ ਗਾਲਿਆਂ ਦਾ ਨੁਕਸਾਨ ਥੋੜ੍ਹਾ ਜਿਹਾ, ਗੋਲੇ ਪੈ ਗਏ ਸੀਗੇ, ਉਹ ਸਮਝ ਲਓ ਵੀ ਉਹਦੇ ਕਰਕੇ ਥੋੜ੍ਹਾ ਜਿਹਾ ਘੱਟ ਗਿਆ, ਲੋਕਾਂ ਦਾ ਤਾਂ ਛੱਬੀ ਛੱਬੀ ਕੁਇੰਟਲ ਦਾ ਵੀ ਹੋਇਆ।
ਉਹਦੇ ਕਰਕੇ ਨੁਕਸਾਨ। ਅਤੇ ਬਾਕੀ ਕਿਸਾਨਾਂ ਨੂੰ ਫਿਰ ਜਿਹੜਾ ਇਹ ਸਰਫੇਸ ਸੀਡਰ ਦੀ ਮਸ਼ੀਨ ਹੈ, ਇਹਦੇ ਬਾਰੇ ਕੀ ਸੰਦੇਸ਼ ਦਵੋਗੇ?
ਮੈਂ ਤਾਂ ਇਹੀ ਸੰਦੇਸ਼ ਦਿੰਦਾ ਵੀ ਤੁਸੀਂ ਜੇ ਤੁਹਾਨੂੰ ਸਰਫੇਸ ਸੀਡਰ ਵਾਲੀ ਮਸ਼ੀਨ ਨਹੀਂ ਮਿਲਦੀ, ਤੁਸੀਂ ਖੇਤੀਬਾੜੀ ਦਫ਼ਤਰ ਨਾਲ ਸੰਪਰਕ ਕਰੋ, ਉਹ ਤੁਹਾਨੂੰ ਮਸ਼ੀਨ ਦੇਣਗੇ।
ਹੂੰ। ਹਾਂਜੀ ਹਾਂ, ਬਿਲਕੁਲ। ਬਿਲਕੁਲ।
ਉਹਨਾਂ ਕੋਲ ਸਾਰੀਆਂ ਮਸ਼ੀਨਾਂ ਹੈਗੀਆਂ ਨੇ ਬੰਦੋਬਸਤ। ਸਾਡੇ ਜ਼ਿਮੀਂਦਾਰਾਂ ਦੀ ਇਹੀ ਘਾਟ ਹੈ ਕਿ ਅਸੀਂ ਖੇਤੀਬਾੜੀ ਦਫ਼ਤਰ ਵਾਲਿਆਂ ਨਾਲ ਦਾ ਸੰਪਰਕ ਬਣਾਉਂਦੇ ਹੀ ਨਹੀਂ।
ਬਿਲਕੁਲ ਠੀਕ ਹੈ।
ਮੋੜਾਂ 'ਤੇ ਬੈਠ ਕੇ ਕਹਿੰਦੇ ਸਾਨੂੰ ਮਸ਼ੀਨ ਕਿੱਥੋਂ ਮਿਲੂ।
ਹਾਂਜੀ।
ਸਾਨੂੰ ਮਹਿਕਮੇ ਵਾਲਿਆਂ ਮਸ਼ੀਨ ਖੇਤੀਬਾੜੀ ਦਫ਼ਤਰ ਤੋਂ ਹੀ ਉਹਨਾਂ ਨੇ ਮਸ਼ੀਨ ਦਵਾਈ ਸੀ ਸਾਨੂੰ। ਪਿਛਲੇ ਸਾਲ ਉਹਨਾਂ ਨੇ ਵੀ ਸਾਨੂੰ ਚਹਿਲਾਂ ਪਿੰਡ ਤੋਂ ਮਸ਼ੀਨ ਦਵਾਈ ਸੀਗੀ, ਅਤੇ ਸਾਡੇ ਕੋਲ ਆਪਦੀ ਮਸ਼ੀਨ ਤਾਂ ਹੈ ਨਹੀਂ ਇਹ।
ਹਾਂਜੀ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਇਹ।